ਚਾਰ ਭੈਣਾਂ ਦਾ ਇਕੱਲਾ ਹੀ ਭਰਾ ਸਾਡਾ। ਭਰਾ ਜੇ ਇਹਨੂੰ ਵੀ ਕੁਝ ਹੋ ਗਿਆ, ਅਸੀਂ ਕਿਹਦੇ ਆਸਰੇ ਜੀਵਾਂਗੇ? ਸਾਡੇ ਕੋਲ ਹੁਣ ਇਹਦੇ ਕੋਲ ਲਾਉਣ ਨੂੰ ਕੁਝ ਵੀ ਹੈ ਨਹੀਂਗਾ। ਡਾਕਟਰ ਵੀ 1.5 ਲੱਖ ਰੁਪਏ ਹੋਰ ਮੰਗੀ ਜਾਂਦੇ। ਅਸੀਂ ਕਿੱਥੋਂ ਇਲਾਜ ਕਰਾਂਗੇ, ਕਿੱਥੋਂ ਅਸੀਂ ਪੈਸਾ ਦੇਂਗੇ? ਹੋ ਸਕਿਆ ਵੀਰੇ, ਸਾਡੀ ਵੱਧ ਤੋਂ ਵੱਧ ਮਦਦ ਕਰੋ ਸਾਡੀ। ਮੇਰਾ ਭਰਾ ਕੰਮ ਤੋਂ ਆਉਂਦਾ ਸੀ, ਮੇਰੇ ਭਰਾ ਦਾ ਐਕਸੀਡੈਂਟ ਹੋ ਗਿਆ, ਇਹਦੇ ਸਿਰ 'ਚ ਸੱਟ ਵੱਜ ਗਈ। ਜਿੰਨਾ ਵੀ ਹੋ ਸਕਿਆ ਅਸੀਂ ਇਹਦਾ ਇਲਾਜ ਕਰਾਇਆ। ਅਸੀਂ ਘਰ ਵੀ ਵੇਚ ਵੱਟਤਾ, ਆਪਦਾ ਵੀ ਵੇਚਤਾ, ਮੇਰੇ ਮਾਂ ਪਿਓ ਨੇ ਵੀ ਆਪਦਾ ਥਾਂ ਵੇਚਤਾ। ਅਸੀਂ ਬਹੁਤ ਪੈਸਾ ਇਹਦੇ ਤੇ ਲੱਗਿਆ। ਹੁਣ ਸਾਡੇ 'ਚ ਇੰਨੀ ਗੁੰਜਾਇਸ਼ ਹੈ ਨਹੀਂ ਵੀ ਅਸੀਂ ਇੰਨਾ ਪੈਸਾ ਲਾ ਸਕੀਏ। ਵੀ ਹੁਣ ਅਸੀਂ ਇੰਨਾ ਪੈਸਾ ਕਿੱਥੋਂ ਲੱਗ ਗਏ ਅਸੀਂ? ਸਾਡੇ ਕੋਲੇ ਹੁਣ ਕੁਝ ਵੀ ਹੈ ਨਹੀਂ ਗਾ। ਅਸੀਂ ਤੇ ਰੱਖੜੀ ਦਾ ਤਿਉਹਾਰ ਆਇਆ ਪਿਆ ਹੁਣ, ਜੇ ਸਾਡੇ ਭਰਾ ਕੱਲਾ ਕੱਲਾ ਸਾਡਾ ਭਰਾ ਚਾਰ ਭੈਣਾਂ ਦਾ, ਸਾਨੂੰ ਵੀ ਆਸ ਹੈਗੀ ਆ ਵੀ ਇਹਦੇ ਅਸੀਂ ਰੱਖੜੀ ਬੰਨ੍ਹਗੇ ਅਸੀਂ। ਜੇ ਇਹਨੂੰ ਕੁਝ ਹੋ ਗਿਆ ਤਾਂ ਅਸੀਂ ਕੀ ਕਰਾਂਗੇ ਇਹਦੇ ਬਿਨਾਂ? ਸਾਡੇ ਕੋਲੇ ਹੁਣ ਕੁਝ ਵੀ ਹੈ ਨਹੀਂਗਾ ਦੇਣ ਨੂੰ। ਕਿੱਥੋਂ ਇਹਦਾ ਇਲਾਜ ਕਰਾ ਕੇ? ਮੇਰੀ ਤੁਹਾਡੇ ਤਾਈਂ ਆਹੀ ਅਰਦਾਸ ਬੇਨਤੀ ਆ, ਮੇਰੀ ਵੱਧ ਤੋਂ ਵੱਧ ਥੋੜੀ ਥੋੜੀ ਸਾਰੇ ਮਦਦ ਕਰੋ ਮੇਰੀ, ਮੈਂ ਆਪਦੇ ਭਰਾ ਦਾ ਇਲਾਜ ਕਰਾ ਸਕਾਂ।
ਰੱਖੜੀ ਦਾ ਤਿਉਹਾਰ ਆ ਰਿਹਾ ਹੈ ਤੇ ਆਪਾਂ ਸਾਰਿਆਂ ਨੇ ਆਪਦੀਆਂ ਆਪਦੀਆਂ ਭੈਣਾਂ ਵਾਸਤੇ ਕੁਝ ਨਾ ਕੁਝ ਸਾਰਿਆਂ ਨੇ ਸੋਚਿਆ ਹੁੰਦਾ ਕਿ ਆਪਾਂ ਆਪਣੀ ਭੈਣ ਨੂੰ ਆਹ ਗਿਫਟ ਲੈ ਕੇ ਦੇਵਾਂਗੇ, ਆਹ ਗਿਫਟ ਲੈ ਕੇ ਦੇਵਾਂਗੇ। ਤੇ ਤੁਸੀਂ ਇਹ ਸੋਚੋ ਕਿ ਜੇ ਚਾਰ ਭੈਣਾਂ ਦੇ ਇੱਕ ਕੱਲਾ ਕਹਿਰਾ ਹੀ ਵੀਰ ਹੋਵੇ ਤੇ ਉਹਦੀ ਉਹ ਭੈਣਾਂ ਉਡੀਕ ਕਰਨੀਆਂ ਹੋਣ ਕਿ ਅਸੀਂ ਰੱਖੜੀ ਦੇ ਤਿਉਹਾਰ ਦੇ ਉੱਤੇ ਉਹਦੇ ਵਾਸਤੇ ਆਹ ਕੁਝ ਲੈ ਕੇ ਜਾਵਾਂਗੇ, ਆਹ ਕੁਝ ਲੈ ਕੇ ਜਾਵਾਂਗੇ। ਤੇ ਅੱਜ ਜੇ ਉਹੀ ਮੌਤ ਦੇ ਮੂੰਹ ਦੇ ਵਿੱਚ ਪਿਆ ਹੋਵੇ, ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੋਵੇ, ਤੇ ਇਹਨਾਂ ਭੈਣਾਂ ਉੱਤੇ ਕੀ ਬੀਤੂਗੀ? ਤੇ ਇਹਨਾਂ ਦੇ ਜਿਹੜੇ ਸਾਰੇ ਚਾਅ ਲਾਡ ਵਰਾਗ ਆਪਦੇ ਭਰਾ ਦੇ ਲਈ, ਜਿਹੜੇ ਉਹ ਸੋਚਦੀਆਂ ਹੋਣਗੀਆਂ ਕਿ ਸਾਡੇ ਵਿੱਚ ਹੀ ਨਾ ਰਹਿ ਜਾਣ, ਤਾਂ ਕੀ ਕੀ ਸੋਚ ਰਹੀਆਂ ਹੋਣਗੀਆਂ, ਇਹਨਾਂ ਦੇ ਦਿਲ ਤੇ ਕੀ ਬੀਤ ਰਹੀ ਹੋਣੀ ਆ। ਸਿੱਖ ਵਾਲਾ ਇਸ ਭੈਣ ਦਾ ਪਿੰਡ ਹੈ। ਤੇ ਕੁਝ ਦਿਨ ਪਹਿਲਾਂ ਬਾਈ ਕੰਮ ਦੇ ਉੱਤੋਂ ਆ ਰਿਹਾ ਸੀਗਾ ਸ਼ਾਮ ਨੂੰ ਆਪਦੀ ਦਿਹਾੜੀ ਮਜ਼ਦੂਰੀ ਕਰਕੇ, ਤੇ ਆਉਂਦੇ ਦਾ ਐਕਸੀਡੈਂਟ ਹੋ ਜਾਂਦਾ ਹੈ। ਐਕਸੀਡੈਂਟ ਹੋਣ ਦੇ ਕਾਰਨ, ਮੋਟਰਸਾਈਕਲ ਤੋਂ ਡਿੱਗਣ ਦੇ ਕਾਰਨ ਸਿਰ ਦੇ ਵਿੱਚ ਇੰਨੀ ਗੰਭੀਰ ਸੱਟ ਵੱਜਦੀ ਹੈ ਕਿ ਸਿਰ 'ਚ ਕਲੋਟ ਬਣ ਜਾਂਦਾ ਹੈ। ਉਹਦੇ ਕਾਰਨ ਸਾਰੇ ਸਿਰ ਦੇ ਵਿੱਚ ਖੂਨ ਜੰਮ ਜਾਂਦਾ ਹੈ ਤੇ ਪਰਿਵਾਰ ਤੋਂ ਜਿੱਥੋਂ ਤੱਕ ਹੁੰਦੀ ਆ ਸਾਰੀ ਵਾਹ ਲਾਉਂਦੇ ਆ ਆਪਦੇ ਵੱਲੋਂ। ਕਦੇ ਕਿਸੇ ਹਸਪੀਟਲ 'ਚ ਲੈ ਕੇ ਜਾਂਦੇ ਆ, ਕਦੇ ਕਿਸੇ ਹਸਪੀਟਲ ਲੈ ਕੇ ਜਾਂਦੇ ਆ, ਤੇ ਜਿੰਨਾ ਕੁਝ ਘਰੇ ਸੀਗਾ ਸਾਰਾ ਆਪਦਾ ਵੇਚ ਵੱਟ ਕੇ ਲਾਤਾ। ਸੁਣਨ ਦੇ ਵਿੱਚ ਇਹ ਵੀ ਆ ਰਿਹਾ ਸੰਗਤ ਜੀ ਕਿ ਪਰਿਵਾਰ ਨੇ ਆਪਦੇ ਇਕੱਲੇ ਇਕਹਿਰੇ ਪੁੱਤ ਨੂੰ ਬਚਾਉਣ ਵਾਸਤੇ ਆਪਦੇ ਘਰ ਦੇ ਭਾਂਡੇ ਵੀ ਗਹਿਣੇ ਰੱਖਤੇ, ਕੁਝ ਭਾਂਡੇ ਵੇਚ ਵੀ ਦਿੱਤੇ ਤੇ ਆਪਦੇ ਕੋਲੇ ਜੋ ਕੁਝ ਵੀ ਸੀਗਾ, ਪੂੰਜੀ ਬਣਾਈ ਸੀ, ਉਹ ਸਾਰੀ ਲਾਤੀ। ਤੇ ਅੱਜ ਵੀ ਉਹ ਜੋ ਇੱਕ ਜਿੰਦਾ ਲਾਸ਼ ਦੀ ਤਰ੍ਹਾਂ ਪਿਆ ਹੋਇਆ ਹੈ, ਤੇ ਜਦੋਂ ਇਹ ਭੈਣਾਂ ਦੇਖਦੀਆਂ ਹੋਣਗੀਆਂ ਤੇ ਇਹ ਕੀ ਸੋਚਦੀਆਂ ਹੋਣਗੀਆਂ, ਕੀ ਇਹਨਾਂ ਦੇ ਦਿਲ ਤੇ ਬੀਤਦੀ ਹੋਣੀ ਹੈ। ਤੇ 4-5 ਲੱਖ ਰੁਪਈਆ ਲਾ ਕੇ ਵੀ ਅੱਜ ਉਹਨਾਂ ਦਾ ਭਰਾ ਇਸ ਤਰ੍ਹਾਂ ਪਿਆ।
ਤੇ ਹਜੇ ਜੋ ਡਾਕਟਰ ਨੇ ਦੱਸਿਆ 1.5 ਤੋਂ 2 ਲੱਖ ਰੁਪਈਆ ਇਹਦੇ ਇਲਾਜ ਦੇ ਉੱਤੇ ਹੋਰ ਖਰਚ ਆ ਸਕਦਾ। ਤੁਸੀਂ ਵੇਖ ਲਓ ਕਿ ਕੀ ਹਾਲਾਤ ਆ ਬਾਈ ਦੇ ਅੱਜ, ਤੇ ਅੱਗੇ ਦਾ ਜੋ 2-2.5 ਲੱਖ ਰੁਪਈਆ ਇਹ ਕਿੱਥੋਂ ਲੈ ਕੇ ਆਊਗਾ ਪਰਿਵਾਰ, ਜਿਨ੍ਹਾਂ ਨੇ ਅੱਜ ਆਪਦਾ ਸਾਰਾ ਕੁਝ ਵੇਚ ਵੱਟ ਕੇ ਲਾਤਾ, ਭੈਣਾਂ ਨੇ ਵੀ ਲਾਤਾ, ਮਾਂ ਪਿਓ ਨੇ ਜਿਹੜਾ ਝੋਨਾ ਲਾਇਆ ਸੀ, ਕਮਾਈ ਕੀਤੀ, ਉਹ ਵੀ ਸਾਰਾ ਆਪਦਾ ਲਾਤਾ। ਤੇ ਅੱਜ ਇਹਨਾਂ ਭੈਣਾਂ ਨੂੰ ਤੁਹਾਡੇ ਤੇ ਹੀ ਆਸ ਹੈ, ਤੁਹਾਡੇ ਅੱਗੇ ਝੋਲੀ ਅੱਡ ਰਹੀ ਆ, ਭੈਣ ਰੋ ਰਹੀ ਆ। ਚਾਰੇ ਭੈਣਾਂ ਦਾ ਕੱਲਾ ਕੱਲਾ ਭਰਾ, ਮੈਂ ਵੀ ਤੁਹਾਡੇ ਸਾਹਮਣੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰੋ, ਕਿਸੇ ਦਾਨੀ ਸੱਜਣ ਤੱਕ ਪਹੁੰਚਾ ਦਿਓ। ਤੇ ਆਪਦੀਆਂ ਭੈਣਾਂ ਦੇ ਲਈ ਜੋ ਆਪਾਂ ਗਿਫਟ ਲੈਣਾ ਰੱਖੜੀ ਤੇ, ਇਸ ਭੈਣ ਵੱਲ ਵੀ ਵੇਖ ਲਓ ਕਿ ਇਸ ਭੈਣ ਨੂੰ ਆਪਾਂ ਰੱਖੜੀ ਦੇ ਉੱਤੇ ਇਹੀ ਗਿਫਟ ਦੇ ਦਈਏ ਕਿ ਇਹਦੇ ਭਰਾ ਨੂੰ ਇਹਨਾਂ ਦੇ ਵਿੱਚ ਬੈਠਣ ਜੋਗਾ ਹੀ ਕਰ ਦਈਏ ਕਿ ਚਾਰੇ ਭੈਣਾਂ ਆਏ ਰੱਖੜੀ ਤੇ ਗਿਫਟ ਇਹਨੂੰ ਜੋ ਇਹਦੇ ਰੱਖੜੀ ਬੰਨ੍ਹ ਸਕਣ। ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਅੱਜ ਆਪਦੀ ਭੈਣ ਦੀ ਤਰ੍ਹਾਂ ਇਸ ਭੈਣ ਨੂੰ ਦੇਖਿਓ ਤੇ ਇਸ ਵੀਡੀਓ ਨੂੰ ਕਿਸੇ ਦਾਨੀ ਸੱਜਣ ਤੱਕ ਪਹੁੰਚਾਇਓ ਜੋ ਇਹਨਾਂ ਭੈਣਾਂ ਦਾ ਹਾਲ ਸਮਝ ਸਕੇ, ਦੁੱਖੜਾ ਸਮਝ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।